ਸੁਧਾਰ ਸਭਾ ਵੱਲੋਂ ਮਾਫੀ ਚਾਹੁੰਦਾ ਹਾਂ ਕਿਉਂਕਿ ਜਿਨ੍ਹਾਂ ਨੂੰ ਇੰਨੀ ਦੇਰ ਵੇਟ ਕਰਨੀ ਪਈ, ਉਡੀਕ ਕਰਨੀ ਪਈ, ਪਰ ਚੰਗੇ ਕੰਮ ਲਈ ਕਈ ਵਾਰੀ ਇਦਾਂ ਹੁੰਦਾ ਕਿ ਦੇਰੀ ਇਹ ਵੀ ਹੋ ਜਾਂਦੀ ਹੈ। ਸੋ ਮੇਰੇ ਬਹੁਤ ਹੀ ਛੋਟੇ ਸਤਿਕਾਰਯੋਗ ਵੀਰੋ, ਅੱਜ ਜਿਹੜੇ ਆਪਾਂ ਸਾਰੇ ਇਕੱਠੇ ਹੋਏ ਆ, ਵਾਲਮੀਕਨ ਸੁਧਾਰ ਸਭਾ ਦਾ ਮੁੱਖ ਟੀਚਾ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਾ, ਨੌਜਵਾਨਾਂ ਨੂੰ ਜਿਹੜਾ ਆ ਉਹ ਰੁਜ਼ਗਾਰ ਨਾਲ ਜੋੜਨਾ, ਸਮਾਜਿਕ ਬੁਰਾਈਆਂ ਉਹਨਾਂ ਨੂੰ ਦੂਰ ਕਰਨਾ ਤੇ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਪੜ੍ਹਾਈ ਦੇ ਨਾਲ ਜੋੜਨਾ। ਸਾਡੇ ਵਿੱਚ ਮੈਂ ਮਿਲਾ ਦੇਣਾ ਚਾਹੁੰਦਾ ਕਿ ਸਤਿਕਾਰਯੋਗ ਸੰਤ ਬਾਬਾ ਪੰਕਜ ਨਾਥ ਸ਼ੇਰਗਿੱਲ ਜੀ, ਜਿਨ੍ਹਾਂ ਨੇ ਕਰੀਬ 5.5 ਸਾਲ ਤੋਂ।
ਗਿਆਨਨਾਥ ਮਹਾਰਾਜ ਕੀ ਜੈ, ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜ ਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ। ਵਾਲਮੀਕਨ ਸੁਧਾਰ ਸਭਾ ਲਗਾਤਾਰ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਤੇ ਬਣਾਉਣ ਵਾਸਤੇ ਪਿੰਡੋਂ ਪਿੰਡ ਜਾ ਕੇ, ਗਲੀ ਗਲੀ, ਸ਼ਹਿਰ ਸ਼ਹਿਰ, ਮੁਹੱਲੇ ਜਾ ਕੇ ਆਪਣਾ ਪ੍ਰਚਾਰ ਕਰ ਰਹੀ ਆ, ਉਹਦੇ ਨੌਜਵਾਨਾਂ ਨੂੰ ਸਮਝਾ ਰਹੀ ਆ। ਅੱਜ ਵੀ ਜਿਹੜੀ ਨੌਜਵਾਨਾਂ ਦੀ ਅੱਜ ਮੀਟਿੰਗ ਇਕੱਠੀ ਹੋਈ ਆ, ਕਿਉਂਕਿ ਇਹਦੇ ਵਿੱਚ ਨੌਜਵਾਨਾਂ ਦੀਆਂ ਡਿਊਟੀਆਂ ਵੀ ਲਾਉਣੀਆਂ ਪੈਂਦੀਆਂ, ਕੋਈ ਹਰ ਜਗ੍ਹਾ ਅਸੀਂ ਜਾ ਨਹੀਂ ਸਕਦੇ, ਇਸ ਕਰਕੇ ਇਹ ਟੀਮ ਵਰਕ ਹੁੰਦਾ ਵਾ, ਇਕੱਲਾ ਕੁਝ ਵੀ ਨਹੀਂ ਕਰ ਸਕਦਾ ਕੋਈ। ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਆ। ਜਿਹੜੇ ਵੀਰ ਨਸ਼ਾਗ੍ਰਸਤ ਹੋ ਚੁੱਕੇ ਆ ਨੌਜਵਾਨ ਸਾਡੇ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਵੀ ਉਹਨਾਂ ਨੂੰ ਮੈਡੀਕਲਾਂ ਦੇ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਵਾ। ਔਰ ਅੱਜ ਅਸੀਂ ਆਪਣੇ ਛੋਟੇ ਵੀਰ ਸ਼ਨੀ ਨੂੰ ਜਿਹੜਾ ਵਾ ਜ਼ਿਲ੍ਹੇ ਦੀ ਸੋ ਨਿਰਭੈ, ਸੋ ਨਿਰਭੈ, ਨਿਰਭੈ।
ਅੱਜ ਸਨੀ ਵੀਰ ਨੂੰ ਅਹੁਦਾ ਦਿੱਤਾ ਗਿਆ ਤੁਹਾਡੇ, ਅੱਜ ਸਨੀ ਵੀਰ ਨੂੰ ਅਹੁਦਾ ਦਿੱਤਾ ਗਿਆ ਤੁਹਾਡੀ ਜਥੇਬੰਦੀ ਵੱਲੋਂ, ਅਹੁਦਾ ਕੀ ਸੀ, ਕੀ ਜ਼ਿੰਮੇਵਾਰੀ ਇਹਨਾਂ ਦੀ ਲਗਾਈ ਗਈ ਹੈ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜ ਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ। ਵਾਲਮੀਕਨ ਸੁਧਾਰ ਸਭਾ ਦੀ ਜਥੇਬੰਦੀ ਵੱਲੋਂ ਲਗਾਤਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ ਔਰ ਜੋ ਲਗਾਤਾਰ 5.5 ਸਾਲ ਤੋਂ ਅਸੀਂ ਜਥੇਬੰਦੀ ਇਹ ਕੰਮ ਕਰ ਰਹੀ ਆ, ਪਿੰਡ ਪਿੰਡ, ਗਲੀ ਗਲੀ, ਮੁਹੱਲੇ ਜਾ ਕੇ ਮੀਟਿੰਗਾਂ ਸ਼ਹਿਰਾਂ 'ਚ, ਕਸਬਿਆਂ 'ਚ ਜਿਹੜੀਆਂ ਕਰ ਰਹੀਆਂ ਵਾ ਔਰ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰ ਰਹੀ ਹੈ ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਕਰਾਉਣ ਵਾਸਤੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਆ। ਔਰ ਵਾਲਮੀਕ ਸੁਧਾਰ ਸਭਾ ਦੀ ਜਿਸੇ ਵੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਉਹ ਜਿਹੜਾ ਇਲਾਕਾ ਹੈ ਨਸ਼ਾ ਮੁਕਤ ਹੋਇਆ ਔਰ ਨਸ਼ਾ ਤਸਕਰਾਂ ਮੁਕਤ ਹੋਇਆ ਵਾ। ਔਰ ਅੱਜ ਉਸੇ ਲੜੀ ਤਹਿਤ ਸਨੀ ਕੁਮਾਰ ਜੀ ਨੂੰ ਜਿਹੜੀ amritsar ਜ਼ਿਲ੍ਹੇ ਦੀ ਮੁੱਖ ਸਲਾਹਕਾਰ, ਚੀਫ ਐਡਵਾਈਜ਼ਰੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਔਰ ਸਨੀ ਕੁਮਾਰ ਯੂਥ ਨੂੰ ਜਿਹੜਾ ਨੌਜਵਾਨ ਆਗੂ ਆ ਔਰ ਯੂਥ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰੂਗਾ। ਔਰ ਅਸੀਂ ਇਸ ਤੋਂ ਆਸ ਕਰਦੇ ਹਾਂ ਕਿ ਇਹਦੀ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਆ ਉਹ ਆਪਣੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਊਗਾ। ਔਰ ਅਸੀਂ ਆਪਣੀ ਜਥੇਬੰਦੀ ਵੱਲੋਂ ਸਨੀ ਕੁਮਾਰ ਜੀ ਨੂੰ ਮੁੱਖ ਚੀਫ ਐਡਵਾਈਜ਼ਰ ਲੱਗਣ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਜੋ ਬੋਲੇ ਸੋ ਨਿਰਭੈ।
ਬਾਬਾ ਜੀ, ਕਿਵੇਂ ਲੱਗਦਾ, ਲਗਭਗ 6 ਸਾਲ ਦੇ ਕਰੀਬ ਹੋ ਚੱਲਿਆ, ਤੁਹਾਡੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ, ਮੀਟਿੰਗਾਂ ਕਰਕੇ ਨੌਜਵਾਨਾਂ ਨੂੰ ਤੁਸੀਂ ਡਿਊਟੀਆਂ ਲਗਾ ਰਹੇ ਜੀ ਨਸ਼ੇ ਦੇ ਖਾਤਮੇ ਵਾਸਤੇ, ਸਰਕਾਰਾਂ ਦਾ ਵੀ ਸਹਿਯੋਗ ਲੈ ਰਹੇ ਜੇ, ਮੈਡੀਕਲ ਸਹੂਲਤਾਂ ਵੀ ਬੱਚਿਆਂ ਨੂੰ ਦੇ ਰਹੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ। ਕਿਵੇਂ ਲੱਗਦਾ ਕਿ ਹੁਣ ਤੱਕ ਕਿੰਨਾ ਕੁ ਖਾਤਮਾ ਹੋ ਗਿਆ ਜੀ?
ਜੀ, ਜੇ ਤੁਹਾਨੂੰ ਮੀਡੀਆ ਨੂੰ ਤੇ ਸਗੋਂ ਜ਼ਿਆਦਾ ਜਾਣਕਾਰੀ ਹੁੰਦੀ ਆ, ਤੁਸੀਂ ਹਰ ਜਗ੍ਹਾ ਜਾਂਦੇ ਹੋ ਔਰ ਜਦੋਂ ਤੱਕ ਕਾਫੀ ਹੱਦ ਤੱਕ ਜਿਹੜਾ ਨਸ਼ੇ ਤੇ ਕੰਟਰੋਲ ਹੋ ਸਕਦਾ। ਜਿਸ ਤਰ੍ਹਾਂ ਪਿਛਲੇ ਕਾਲੇ ਦੌਰ ਦੇ ਵਿੱਚ ਅੱਤਵਾਦ ਦਾ ਜਦੋਂ ਦੌਰ ਸੀ, ਪੰਜਾਬ ਵਾਸੀਆਂ ਨੇ ਔਰ ਪੰਜਾਬ ਪੁਲਿਸ ਨੇ ਜਿਹੜਾ ਮਿਲ ਕੇ ਸਾਥ ਦਿੱਤਾ ਸੀ ਔਰ ਜਿਹੜਾ ਉਹ ਕਾਲਾ ਦੌਰ ਖਤਮ ਹੋਇਆ ਸੀ, ਅੱਤਵਾਦ ਖਤਮ ਹੋਇਆ ਸੀ। ਮੈਂ ਇਸ ਆਪ ਦੇ ਮਾਧਿਅਮ ਰਾਹੀਂ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਪੰਜਾਬ ਪੁਲਿਸ ਦਾ ਵੱਧ ਤੋਂ ਵੱਧ ਸਾਥ ਦਿਓ ਔਰ ਨਸ਼ਾ ਮੁਕਤ ਬਣਾਉਣ ਵਾਸਤੇ ਜਿਹੜਾ ਆਪਣਾ ਯੋਗਦਾਨ ਪਾਓ।
ਹਾਂਜੀ ਸੰਨੀ ਜੀ, ਭਗਵਾਨ ਵਾਲਮੀਕੀ ਸੁਧਾਰ ਸਭਾ ਦੇ ਜਿਹੜੇ ਸਰਪ੍ਰਸਤ ਹੋਏ ਨੇ ਤੇ ਆਗੂ ਨੇ ਬਾਬਾ ਪੰਕਜ ਨਾਥ ਸ਼ੇਰਗਿੱਲ ਜੀ ਵੱਲੋਂ ਤੁਹਾਨੂੰ ਉਹਨਾਂ ਦੀ ਜਥੇਬੰਦੀ ਦੇ ਵਿੱਚ ਇੱਕ ਅਹਿਮ ਅਹੁਦਾ ਦਿੱਤਾ ਗਿਆ, ਕੀ ਕਹਿਣਾ ਕੀ ਚਾਹੋਗੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅੱਜ ਸੰਤ ਪੰਕਜ ਨਾਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਤੇ ਜਿੱਥੇ ਵੀ ਇਹ ਮੇਰੀ ਡਿਊਟੀ ਲਾਉਣਗੇ ਦਿਨ ਰਾਤ ਮੈਂ ਹਰ ਵੇਲੇ ਇਹਨਾਂ ਦੇ ਨਾਲ, ਜੋ ਇਹ ਮੈਨੂੰ ਕਾਰਜ ਕਹਿਣਗੇ ਮੈਂ ਪੂਰਾ ਕਰਾਂਗਾ, ਜੋ ਇਹ ਮੇਰੀ ਡਿਊਟੀ ਲਾਉਣਗੇ ਮੈਂ ਦਿਲੋਂ ਨਿਭਾਵਾਂਗਾ।